ਹੈਂ? ਇਹ ਝੂਠ ਬੋਲਦੇ ਕਿ ਅਸੀਂ ਉਹਨੂੰ ਬੇਦਖਲ ਕੀਤਾ, ਪਰ ਬੇਦਖਲ ਇਹਨਾਂ ਨਹੀਂ ਕੀਤਾ ਹੈਗਾ। ਇਹ ਸਾਡੇ ਕੋਲ ਝੂਠ ਬੋਲਦੇ ਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ ਤੇਰੇ?
ਮੇਰੇ ਵਿਆਹ ਨੂੰ ਹੋਏ ਜੇ ਮੇਰੇ ਵਿਆਹ ਨੂੰ ਹੋਏ ਜੇ 4 ਮਹੀਨੇ।
15-20 ਦਿਨ ਹੋ ਗਏ ਮੈਨੂੰ।
ਇਹ ਮੈਨੂੰ ਮਾਰ ਕੁੱਟ ਹੀ ਕਰਦਾ ਰਿਹਾ ਜੇ ਲਾਂਬੇ ਖੜ ਕੇ ਮੈਨੂੰ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਮੈਂ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਹੈ, ਮੇਰੇ ਪਿੱਛੇ ਸਭ ਕੁਝ ਹੋਇਆ ਹੋਇਆ ਹੈ।
ਹੁਣ ਕੀ ਮੰਗ ਕੀ ਕਰਦੇ?
ਵੀਡੀਓ ਪਾਈ
ਸਾਡੀ ਮੰਗ ਹੈ, ਸਾਨੂੰ ਇਨਸਾਫ ਚਾਹੀਦਾ ਬਸ।
ਇਹ ਕੀ ਕਹਿੰਦੇ ਆ ਪਰਿਵਾਰ, ਘਰ ਵਾਲੇ ਕੀ ਕਹਿੰਦੇ ਆ ਜੀ?
ਇਹ ਘਰ ਵਾਲੇ ਸਾਨੂੰ ਕਹਿੰਦੇ ਕਿ ਅਸੀਂ ਨਹੀਂ ਇਹ ਘਰ ਵਾਲੇ ਕਹਿੰਦੇ ਕਿ ਜਿੱਥੇ ਉਹਨੂੰ ਕੱਢਿਆ ਉੱਥੇ ਜਾਓ, ਸਾਨੂੰ ਉਹਦਾ ਨਹੀਂ ਪਤਾ, ਸਾਨੂੰ ਨਹੀਂ ਪਤਾ।
ਰਾਤ ਨੂੰ ਇਹ ਘਰ
ਇਹ ਘਰੇ ਹੀ ਆਉਂਦਾ ਹੈ ਰਾਤ ਅਸੀਂ ਤੇ ਆਪ ਧੱਕੇ ਖਾਂਦੇ ਫਿਰਦੇ ਸਰ, ਸਾਨੂੰ ਕੀ ਪਤਾ ਕਿੱਥੇ ਤੇ ਕਿੱਥੇ ਨਹੀਂ, ਇਹਨਾਂ ਨੂੰ ਪਰ ਪਤਾ ਜੇ ਬਾਕੀ ਸਾਰਾ।
ਘਰੇ ਰਾਤ ਨੂੰ 10, 11, 12 ਵਜੇ।
ਆਹ ਦੇਖ ਸਕਦੇ ਹੋ ਜੀ, ਇਹਨਾਂ ਵੱਲੋਂ ਬੂਹਾ ਖੜਕਾਇਆ ਜਾ ਰਿਹਾ, ਪਰ ਇਹਨਾਂ ਵੱਲੋਂ ਘਰ ਵਾਲੇ ਵੱਲੋਂ ਬੂਹਾ ਨਹੀਂ ਖੋਲ੍ਹਿਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ।
ਮੇਰੀ ਭੈਣ ਕਹਿੰਦੀ ਦੋ ਨੇ ਹੋਰ ਰੱਖਿਆ ਹੋਈ ਤੁਸੀਂ।
ਭੈਣ ਕਹਿੰਦੀ ਇਹ ਧੰਦਾ ਕਰਵਾਉਂਦੇ ਜੀ ਉਹਦੇ ਕੋਲ।
ਜਿਹੜੀ ਵਿਆਹੀ ਹੋਈ ਭੈਣ ਇਹਨਾਂ ਨੇ ਕਹਿੰਦੀ ਦੋ ਹੋਰ ਰੱਖੀਆਂ ਉਹਨੇ।
ਇਹਨਾਂ ਨੂੰ ਪਤਾ ਇਹ ਧੰਦਾ ਕਰਵਾਉਂਦੇ ਪਏ।
ਜੇ ਕੋਈ ਭੈਣ ਕੋਈ ਹੈਗੀ ਕੋਈ, ਉਹ ਤੋਂ ਬਚ ਕੇ ਰਵੇ, ਇਹਨੇ ਸਾਡੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ।
ਲਾਈਵ ਤਸਵੀਰਾਂ ਦੇਖ ਸਕਦੇ ਹੋ, ਹੋਰ ਵੀ ਲੋਕੀ ਖਲੋਤੇ ਨੇ। ਉਹ ਵੇਖੋ ਜੀ, ਮਹੱਲੇਦਾਰ ਹੋਰ ਵੀ ਲੋਕੀ ਇਕੱਠੇ ਹੋਏ ਨੇ।
ਤੇ ਦੋ ਦੋ ਚਾਰ ਚਾਰ
ਆ ਲਾਈਵ ਚੱਲ ਰਿਹਾ। ਹਾਂਜੀ ਮਾਤਾ ਜੀ, ਹਾਂਜੀ, ਲਾਈਵ ਚੱਲ ਰਿਹਾ ਜੀ, ਦੱਸੋ। ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ ਜੀ, ਲਾਈਵ ਚੱਲ ਰਿਹਾ। ਹਾਂਜੀ, ਲਾਈਵ ਨਹੀਂ, ਲਾਈਵ ਚੱਲ ਰਿਹਾ, ਲਾਈਵ। ਤੁਸੀਂ ਦੱਸੋ ਨਾ, ਤੁਸੀਂ ਦੱਸੋ ਨਾ ਕੀ ਗੱਲ ਹੋਈ, ਦੱਸੋ।
ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ। ਇਹ ਦੋਵੇਂ ਨਾਲ ਰਲੀਆਂ ਜੇ ਨਾ ਉਹਨਾਂ ਦੇ ਨਾਲ।
ਅਸੀਂ ਸੱਚਾਈ ਤੇ ਚੱਲੇ।
ਮੈਨੂੰ ਨਹੀਂ ਪਤਾ ਉਹਦਾ।
ਆ ਲਾਈਵ ਦੇਖ ਸਕਦੇ ਹੋ, ਲਾਈਵ ਤਸਵੀਰਾਂ।
ਮੇਰੇ ਵੱਲੋਂ ਮਰ ਗਿਆ।
ਮੇਰੀ ਮਾਂ ਬੜਾ ਗਾਲਾਂ ਮੰਦਾ ਕਰਦੀ ਸਾਨੂੰ। ਇਹਨੇ ਬਹੁਤ ਗਾਲਾਂ ਕੱਢੀਆਂ। ਆਂਦੀ ਕੰਜਰ ਆ ਗਈ।
ਠੀਕ ਆ ਨਾ?
ਮਾਂ ਚਾਹੁੰਦੀ, ਤੂੰ ਜਵਾਬ ਦੇ ਮੈਨੂੰ ਪਹਿਲਾਂ।
ਆ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ।
12 ਵਜੇ ਆਉਂਦਾ ਨਹੀਂ, ਤੇ ਦਿਨੇ ਆ ਕੱਢ ਦਿੰਦੇ ਤੈਨੂੰ।
ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ ਕਿੱਥੇ ਮਰਿਆ ਸੀ, ਕਿੱਥੇ ਨਹੀਂ, ਜਿੱਥੇ ਹੈਗਾ ਸੀ, ਉਧਰ ਦਾ ਨਿਕਲਿਆ ਤੇਰਾ। ਉਧਰ ਦਾ ਨਿਕਲਿਆ।
ਮੈਨੂੰ ਨਹੀਂ ਪਤਾ ਕਿੱਥੇ।
ਉਧਰ ਦਾ ਨਿਕਲਿਆ।
ਅੱਜ ਮੂੰਹ ਢੱਕ ਢੱਕ ਕੇ ਸਾਹਮਣੇ ਤੇ ਨੰਗੇ ਕਰ ਕਰਕੇ ਆਉਣ ਨਾ ਪਤਾ ਹੈ।
ਘਰੋਂ ਕੱਢਿਆ ਉਹਨੇ।
ਨਾ ਝੂਠ ਨਾ ਬੋਲ, ਨਾ ਝੂਠ ਬੋਲ, ਸੱਚਾਈ।
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਹਾਂ, ਕੋਈ ਨਹੀਂ, ਸੱਚਾਈ ਦੀ ਆ, ਸੱਚਾਈ ਦੀ ਆ।
ਤੇ ਮੈਨੂੰ ਨਹੀਂ ਪਤਾ ਜਿੱਥੇ ਉਹ ਮਰਿਆ ਸੀ,
ਹੋਰ ਵੀ ਮਰ ਜਾਣਗੇ। ਇਹਨਾਂ ਦੀ ਕੁੜੀ ਕਹਿੰਦੀ ਦੋ ਨੇ ਹੋਰ ਰੱਖੀਆਂ, ਕੰਜਰ
ਮੇਰੇ ਮਰ ਗਿਆ ਸੀ। ਮੈਨੂੰ ਨਹੀਂ ਪਤਾ ਦੋ ਚਾਰ ਰੱਖੇ।
ਇਹ ਧੰਦਾ ਕਰਵਾਉਂਦੇ
ਇਹ ਧੰਦਾ ਕਰਵਾਉਂਦੇ ਦੋ ਹੋਰ ਰੱਖੀਆਂ।
ਆਹ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੀ।
ਉਹਨੇ ਰੱਖਿਆ ਹੀ ਇਸੇ ਤਾਂ ਹੀ ਤੇ ਕਿਸੇ ਬੰਨੇ ਵਿਆਹੁੰਦੇ ਨਹੀਂ ਉਹਨੂੰ ਵੀ ਧੰਦਾ ਕਰੀ ਜਾ ਤੇ ਆਹ ਕੁਝ
ਆਹ ਦੇਖੋ ਜੀ। ਆਹ ਦੇਖੋ।
6-7 ਸਾਲ ਹੋ ਗਏ ਨੇ ਮੇਰੇ
ਨਹੀਂ, ਤੁਸੀਂ ਗੱਲ ਸੁਣੋ ਮੈਨੂੰ ਪਹਿਲਾਂ, ਗੱਲ ਸੁਣੋ। ਜਦੋਂ ਤੂੰ ਮੈਨੂੰ ਜੇ ਮੰਨਿਆ ਸੀ, ਮੈਂ ਤੇ ਇੱਕ ਦਿਨ ਫੋਨ ਕੀਤਾ ਸੀ ਨਾ, ਜੇ ਲੈਫ ਤੇ ਲੈਫ ਰੱਖੀ। ਮੈਂ
ਲਾਈਵ ਚੱਲ ਰਿਹਾ ਜੀ, ਬੋਲੀ ਜਾਓ।
ਇਹ ਚਾਲੂ ਰਹੂਗਾ।
ਬੜਾ ਪਹਿਲਾਂ ਮੇਰੀ ਗੱਲ ਸੁਣ। ਤੂੰ ਆਖਿਆ ਨਾ ਮੇਰੇ ਘਰ ਕੰਮ ਕਰਦਾ।
ਕੰਮ ਕਰਨਾ ਹੈ, ਤੇਰੇ ਮੁੰਡੇ ਨੇ ਵਿਆਹ ਕੇ ਲਾਗੇ।
ਮੇਰਾ ਮੁੰਡਾ ਕਹਿੰਦਾ, ਤੂੰ ਹੀ ਤੇ ਨਾਲ ਉਹਨੂੰ ਕਰ ਲਿਆ।
ਤੂੰ ਘਰ ਵੜਦੀ, ਤੇਰਾ ਮੁੰਡਾ ਨਹੀਂ, ਤੇਰਾ ਮੁੰਡਾ ਨਹੀਂ ਆ।
ਦੇਖ ਸਕਦੇ ਹੋ ਲਾਈਵ, ਆਹ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਪੁੱਤ ਜੀ ਮੇਰਾ ਗੱਲ ਲੱਭ ਲਾ। ਮੇਰੇ ਘਰ ਨਹੀਂ ਹੈਗਾ, ਉਦੋਂ ਦਾ ਨਿਕਲ ਗਿਆ।
ਆਹ ਦੇਖ ਸਕਦੇ ਹੋ ਲਾਈਵ।
ਮੇਰਾ ਮਰ ਗਿਆ ਵਾ।
ਮਰਿਆ ਨਹੀਂ।
ਦੋ ਲੜਕੀਆਂ ਆਪਣੇ ਇਨਸਾਫ ਦੀ ਗੁਹਾਰ ਲਗਾ ਰਹੀਆਂ ਜੀ।
ਜਿੰਦੀ ਨੂੰ ਮਾਰਤਾ ਹੈ।
ਸਾਹਮਣੇ ਲਿਆਉਣਾ ਪਊ।
ਜਿੰਦੀ ਨੂੰ ਮਾਰਤਾ ਜੇ, ਮੇਰੀ ਜਿੰਦੀ ਨੂੰ ਮਾਰਤਾ ਜੇ ਮੈਨੂੰ ਤੁਸੀਂ ਤੇ।
ਆਏ ਨਹੀਂ ਮਾਰਿਆ।
ਜਿੰਦੀ ਨੂੰ ਮਾਰਤਾ ਜੇ ਤੁਸੀਂ ਮੈਨੂੰ।
ਲਾਈਵ ਤਸਵੀਰਾਂ।
ਉਹਨਾਂ ਨੇ ਮਾਰਿਆ ਹੈ। ਸਾਨੂੰ
ਲੈ ਮੈਂ ਉਦੋਂ ਨਾ ਮੇਰੇ ਵੱਲੋਂ ਮਰ ਗਿਆ ਆ, ਤੂੰ ਮਰ ਗਿਆ ਮੇਰੇ ਵੱਲੋਂ।
ਤੇ ਸਾਰੀਆਂ
ਤੇ ਤੂੰ ਸੱਚ ਬੋਲਦੀ ਆ ਤੇ ਉਹ ਮੇਰਾ ਪੁੱਤ ਝੂਠ ਬੋਲਦਾ, ਤੂੰ ਸੱਚ ਬੋਲਦੀ ਆ। ਤੂੰ ਝੂਠ ਬੋਲਿਆ
ਤੁਸੀਂ ਉਸ ਵੀਡੀਓ ਨੇ ਬਣਾਇਆ।
ਨਹੀਂ ਉਹ
ਅਸੀਂ ਸੱਚ ਤੇ ਤੁੰਨਣ ਵਾਲੇ ਝੂਠ ਨਹੀਂ ਮਾਰਦੇ। ਕਿ ਅੰਦਰ ਵਾੜ ਕੇ ਕਹਿਣਾ ਕੋਈ ਨਹੀਂ ਘਰ ਨਹੀਂ ਹੈਗਾ।
ਗੱਲ ਸੁਣ ਲੈ ਮੇਰੀ, ਝੂਠ ਨਾ ਬੋਲ। ਤੁਸੀਂ ਆਪਣਾ ਜੇ ਉਹ ਹੀ ਤੁਸੀਂ ਦੇਖੇ ਖਾਵਾਤੀਆਂ, ਤੁਸੀਂ ਕਿਉਂ ਆਪਣੇ ਘਰ ਜਾੜੇ ਵਸੇ?
ਉਹ ਜਾੜਨ ਵਾਲਾ
ਹੈਂ?
ਲਾਈਵ ਤਸਵੀਰਾਂ।
ਜਾੜਨ ਵਾਲਾ ਉਹਨੇ ਜਾੜਿਆ।
ਘਰੋਂ ਕੱਢ ਲਿਆ, ਘਰੋਂ ਕੱਢ ਲਿਆ।
ਘਰੋਂ ਹੀ ਲਿਆਇਆ, ਉਹ ਘਰ ਜਾਂਦਾ ਰਿਹਾ।
ਮੈਨੂੰ ਤਾਂ ਪਤਾ ਹੈ ਇੱਥੇ ਤੇ ਝੂਠ ਬੋਲਿਆ, ਮੈਂ ਤਾਂ ਧੋਖਾ ਕੀਤਾ ਇਹਨੇ।
ਮੈਂ ਨਹੀਂ ਕੀਤਾ, ਤੁਹਾਡੇ
ਇੱਕ ਗਲੀ ਛੱਡ ਕੇ ਦੂਜੀ ਗਲੀ ਆ ਗਈ।
ਲਾਈਵ ਤਸਵੀਰਾਂ ਦੇਖ ਸਕਦੇ ਤੁਸੀਂ।
ਦੂਜੀ ਗਲੀ ਚ ਆ ਗਈ।
ਤੇ ਪੁੱਤ ਨੂੰ ਨਹੀਂ ਪਤਾ, ਤੁਹਾਨੂੰ ਤਾਂ ਨਹੀਂ ਪਤਾ, ਤੁਹਾਡੇ ਪੁੱਤ ਨੂੰ ਸਾਰਾ ਕੁਝ ਪਤਾ ਉੱਥੇ
ਫਿਰ ਉਹਨੂੰ ਜਾ ਮੇਰੇ ਧੀਏ, ਮੈਨੂੰ ਨਹੀਂ ਪਤਾ ਕਿੱਥੇ ਮਰਿਆ ਮੇਰਾ ਪੁੱਤ।
ਸਾਰਾ ਹੀ ਪਤਾ।
ਮੇਰਾ ਪਹਿਲਾ ਪੁੱਤ ਮੇਰਾ ਜਾੜਦਾ ਜੇ ਮੇਰਾ ਪੁੱਤ ਮੇਰਾ ਤੇ ਲੈ ਕੇ
ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਤੇ ਜੋੜਦੀ ਜੇ।
ਸਾਨੂੰ ਵੀ ਰੋਣਾ ਆਉਂਦਾ।
ਕੋਈ ਨੇ ਇੱਕ ਇੱਕ ਹੰਡਾਏ ਹੀ, ਇੱਕ ਹੰਡਾਏ ਹੀ, ਸ਼ਰਮ ਕਰਦੀ ਹੋ, ਆਪਣਾ ਘਰ ਕਿਉਂ ਉਜਾੜਿਆ?
ਇਹ ਜਾੜਨ ਵਾਲਾ।
ਉਹਨੇ ਨਹੀਂ ਜਾੜਿਆ ਤੁਹਾਨੂੰ। ਪੁੱਤ, ਪੁੱਤ ਗੱਲ ਸੁਣ ਮੇਰੀ, ਇੱਕ ਕੋਈ ਘਰ ਆਵੇ ਨਾ, ਤੁਸੀਂ ਬੱਸੀਆਂ ਹੀ ਘਰ ਆਪਣੇ ਕਈਆਂ ਦੇ ਮਾਂ ਪਿਓ ਨੇ ਤੋਰਿਆ।
ਜਾੜੇ ਕਿੰਨੇ ਆ?
ਚੁੱਪ ਕਰ ਜਾ। ਤੁਹਾਡੀ ਸਲਾਹ ਨਾਲ ਉਜੜਿਆ ਘਰ, ਤੁਹਾਡੀ ਸਲਾਹ ਨਾਲ ਉਜੜਿਆ, ਤੁਹਾਡੀ ਸਲਾਹ ਨਾਲ ਉਜੜਿਆ।
ਸਲਾਹ ਕੋਈ ਨਹੀਂ ਆ।
ਕੋਈ ਕਿਹੜਾ ਕੰਜਰ ਫਾਲਤੂ ਆ ਜੂ ਘਰ? ਕਿਹੜਾ ਕੰਜਰ ਫਾਲਤੂ ਘਰ ਆ ਜੂ?
ਕੰਧਾਂ ਟੱਪ ਟੱਪ।
ਉਹ ਕੰਧਾਂ ਹੀ ਨਹੀਂ, ਉਹ ਤੁਸੀਂ ਚੰਗੀਆਂ ਬਣਦੀਆਂ, ਤੁਸੀਂ ਚੰਗੀਆਂ ਬਣ ਆਪਣੇ ਘਰ ਉਜਾੜੇ।
ਸੱਚ।
ਅਸੀਂ ਆਪਣੀਆਂ ਇੱਜ਼ਤਾਂ ਲੈ ਕੇ
ਇੰਨੀਆਂ ਵਿਆਹੀਆਂ ਗਲੀ ਤੇ ਰਹਿੰਦੀਆਂ ਵਾ, ਇੰਨੀਆਂ ਇੰਨੀਆਂ ਵਿਆਹੀਆਂ ਗਲੀ ਤੇ ਰਹਿੰਦੀਆਂ ਵਾ, ਇੰਨੀਆਂ ਗਲੀ 'ਚ ਆਈਆਂ, ਕੋਈ ਬਾਂਹ ਫੜ ਕੇ ਲੈ ਜਾਂਦਾ?
ਅਸੀਂ ਆਪਣੀਆਂ ਇੱਜ਼ਤਾਂ ਲੈ ਕੇ ਅਸੀਂ ਇੱਜ਼ਤਾਂ ਲੈ ਕੇ ਆਪਣੇ ਘਰ ਬੈਠੇ
ਮੈਂ ਤੇ ਲੈ
ਸਾਡੇ ਮਾਂ ਪਿਓ ਦੀਆਂ ਰੋਲੀਆਂ ਇਹਨੇ ਰਲਾਈਆਂ ਬਸ ਸਾਡੇ ਕੋਲ।
ਚੱਲ ਮੰਨਿਆ ਮੈਂ ਉਹਨੂੰ ਕਹਿੰਦੀ, ਤੁਸੀਂ ਚੰਗੀਆਂ ਬਣਦੀਆਂ, ਕਿਉਂ ਆਪਣੇ ਘਰ ਗਲੀ 'ਚ ਓਦਾਂ ਨਹੀਂ ਕੋਈ ਘਰੋਂ ਲੈ ਜਾਂਦਾ, ਕੋਈ ਨਹੀਂ ਲੈ ਜਾਂਦਾ।
ਚੰਗੀਆਂ ਹੀ ਆ, ਅਸੀਂ ਤੇਰੇ ਮਗਰ ਹੀ।
ਤੁਹਾਡੀ ਸਲਾਹ ਹੋਈ ਤੇ ਹੋਈ।
ਚੰਗੀਆਂ ਹੀ ਸਾਰੀਆਂ ਤੁਹਾਡੀਆਂ।
ਫਿਰ ਮੈਂ ਤਾਂ ਬੇਟੀ ਦਾ ਪੁੱਤ ਮੇਰਾ ਤੇ ਘਰ ਜਾਣ ਤੇ ਮੈਂ ਕਿੰਨੇ ਰੋ ਕੇ ਦੱਸਾਂ?
ਤੇਰੇ ਪਲੇਟੀ ਦੇ ਪੁੱਤ ਤੇਰਾ ਬੇੜਾ ਗਰਕ
ਜਿਹੜਾ ਲੋਕਾਂ ਨੇ ਜਾੜੇ ਉਹਨਾਂ ਦਾ ਨਹੀਂ, ਤੁਹਾਨੂੰ ਆਪਣੇ ਘਰ ਦਾ ਜਾੜਿਆ।
ਕੋਈ
ਲਾਈਵ ਚੱਲ ਰਿਹਾ ਜੀ, ਲਾਈਵ ਦੱਸੋ ਜੀ ਕੀ।
ਮੈਂ ਤੇ ਵੀਡੀਓ ਬਣਾਉਣੀ ਹੈ।
ਹਾਂਜੀ।
ਲੈ ਚੱਲਣ ਦੀ ਹੋ ਜਾ ਦੂਰ ਅੱਗੇ ਨਾ।
ਆਹ ਦੇਖੋ ਜੀ, ਲਾਈਵ ਤਸਵੀਰਾਂ। ਆਹ ਦੇਖੋ ਜੀ। ਨਹੀਂ ਨਹੀਂ, ਇਹ ਕੀ ਗੱਲ ਹੈ, ਕੀ ਗੱਲ ਹੈ?
ਨਹੀਂ, ਤੂੰ ਭੈਣਾਂ।
ਨਹੀਂ ਨਹੀਂ, ਭੈਣਾਂ ਦਾ ਕੀ, ਲਾਈਵ ਚੱਲ ਰਿਹਾ, ਦੱਸੋ ਤੁਸੀਂ। ਲਾਈਵ ਚੱਲੋ ਤੁਸੀਂ, ਬੋਲੋ ਬੋਲੋ ਤੁਸੀਂ।
ਬੋਲੀ ਜਾ।
ਹਾਂ।
ਜਿਹੜੇ ਸਾਨੂੰ ਨਹੀਂ ਪਤਾ, ਅਸੀਂ ਤਾਂ
ਕਿਹੜੀ ਗੱਲ ਆ?
ਆਹ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਨਹੀਂ ਪੂਜਾ, ਮਰ ਗਿਆ ਮੇਰਾ ਪੁੱਤ, ਮਰ ਗਿਆ।
ਆਹ ਦੇਖੋ, ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਤੁਸੀਂ ਮਾਰਿਆ ਮੇਰੇ ਪੁੱਤ ਨੂੰ।
ਅਸੀਂ ਨਹੀਂ ਮਾਰਿਆ ਪੁੱਤ, ਚੰਗਾ ਭਲਾ ਸ਼ੇਰ ਵਰਗਾ ਘਰ ਮਾਰਿਆ ਸਾਨੂੰ ਉਹਨੇ, ਸਾਡੇ ਘਰ ਬਰਬਾਦ ਕਰਕੇ।
ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਉਹ ਵੇਖੋ ਜੀ, ਆਹ ਦੇਖੋ ਜੀ, ਲਾਈਵ ਤਸਵੀਰਾਂ ਦੇਖ ਸਕਦੇ ਹੋ।
ਝਾੜ ਕੇ ਆਪ ਚੰਗਾ ਭਲਾ ਕੰਮ ਤੇ ਜਾਂਦਾ, ਆਪਣੇ ਘਰ ਖਰਚਾ ਪਾਉਂਦਾ ਰਾਤ
ਆਹ ਦੇਖੋ।
ਮੈਂ ਤੇ ਕਹਿੰਦੀ ਕਿ ਮਰ ਗਿਆ ਤੇ ਮਰ ਜਾਓ ਮੇਰੇ ਲੋ।
ਦੇਖੋ, ਲਾਈਵ ਤਸਵੀਰਾਂ ਦੇਖ ਸਕਦੇ ਹੋ ਜੀ।
ਉਹ ਮਰਨਾ ਹੁਣ ਸਾਡੀਆਂ।
ਹੋਰ ਵੀ ਮਹੱਲੇਦਾਰ ਲੋਕ ਇਕੱਠੇ ਹੋਏ ਨੇ। ਆਹ ਦੇਖੋ ਲਾਈਵ ਤਸਵੀਰਾਂ, ਹੋਰ ਵੀ ਲੋਕ ਇਕੱਠੇ ਹੋਏ ਨੇ, ਛੋਟੇ ਛੋਟੇ ਬੱਚੇ ਵੀ। ਆ ਦੇਖੋ ਜੀ, ਮਹੱਲੇ ਦਾ ਹੋਰ ਵੀ ਲੋਕ ਇਕੱਠੇ ਹੋਏ ਨੇ, ਆਹ ਦੇਖ ਸਕਦੇ ਹੋ ਜੀ।
ਕੰਮ ਕੀਤਾ ਈ।
ਮੈਂ ਜਾ ਆਹੋ ਪੁੱਤਰ ਜਾ, ਜਾ ਪੁੱਤਰ ਜਾ।
ਮੈਂ ਕੀਤਾ ਆ।
ਆਹ ਦੇਖੋ ਜੀ।
ਜਿੱਥੇ ਮਰਿਆ ਉੱਥੇ ਚਲ ਜਾ, ਜਾ, ਤੇਰੇ ਅੱਗੇ ਹੱਥ ਜੋੜੇ ਨਹੀਂ।
ਮੇਰਾ ਘਰ ਬਰਬਾਦ, ਤੁਹਾਨੂੰ ਇਹ ਨਹੀਂ ਪਤਾ ਮੈਂ ਅੱਗੇ ਕੌਣ ਸੀ? ਮੈਂ ਕੌਣ
ਮੈਂ ਪੁੱਤ, ਮੈਂ ਤੈਨੂੰ ਨਹੀਂ ਵੇਖਿਆ, ਨਹੀਂ ਵੇਖਿਆ ਤੈਨੂੰ ਕਿੱਦਾਂ ਦੀ, ਕਿੱਦਾਂ ਦੀ ਵੇਖਿਆ।
ਮੈਂ ਮਰੂ ਤੇ ਘਰ ਆਊ।
ਮਰ ਜੂ, ਮਰ ਗਿਆ ਮੇਰਾ ਪੁੱਤ ਹੀ ਮਰ ਗਿਆ, ਜਾ ਮਰ ਗਿਆ ਮੇਰਾ ਪੁੱਤ।
ਜ਼ਿੰਦਗੀਆਂ
ਮਰ ਗਿਆ ਮੇਰਾ ਪੁੱਤ।
ਮੈਂ ਮਰੂ ਤੇ ਘਰ ਆਊ।
ਮਰ ਗਿਆ ਮੇਰਾ ਪੁੱਤ।
ਤੂੰ ਪਾਣੀ ਵਾਰ ਵਾਰ ਸਾਰਿਆਂ ਨੂੰ ਪੀਂਦੀ ਆ। ਲੋਕਾਂ ਨੂੰ।
ਚੱਲ ਤੂੰ ਵੀ ਪੁੱਤ, ਤੈਨੂੰ ਵੀ ਰੱਬ ਲਾ ਦੇ, ਏਦਾਂ ਨਹੀਂ ਦਵੇ। ਜੇ ਤੈਨੂੰ ਮਿਲੀ ਹੈ, ਤੈਨੂੰ ਵੀ ਰੱਬ
ਆਹ ਦੇਖ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਵਾਰ ਵਾਰ ਪੀਂਦੇ ਸਾਰਿਆਂ ਨੂੰ, ਕਿਸੇ ਦੀ ਛੱਡਦੀ ਤੇ ਕਿਸੇ ਦੀ।
ਤੈਨੂੰ ਰੱਬ ਲਾ ਦੇ,
ਅਸੀਂ ਆਪਣੇ ਧੀਆਂ ਪੁੱਤਾਂ ਕੋਲ ਧੰਦਾ ਨਹੀਂ ਨਾ ਕਰਾਉਣਾ।
ਇਹਨਾਂ ਨੇ ਨਹੀਂ ਪਤਾ ਕਿ ਅੱਗੇ ਮੈਂ ਕੌਣ ਆ।
ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਪਰਮਾਤਮਾ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਜੇ ਦੋ ਰੱਖੀਆਂ, ਉਹਨੂੰ ਪਤਾ ਆ ਵੀ ਦੋ ਰੱਖੀਆਂ, ਤੁਹਾਡੇ ਨਾਲ ਗੱਲਬਾਤ ਸਹਿਮਤੀ ਹੁੰਦੀ ਹੈ ਤਾਂ ਦੋ ਰੱਖਦਾ ਆ।
ਕੰਜਰ
ਤੁਸੀਂ ਚੰਗਾ ਸਿੱਧਾ ਕਹੋ ਵੀ ਜਿੱਦਾਂ ਮੈਨੂੰ ਜਾਣਿਆ ਮੇਰੇ ਘਰ ਵਸਾ ਲਿਆ ਉਹਨਾਂ
ਅਮਰਤ ਕਾਹਦੀ ਛੱਡਿਆ, ਚੰਗਾ ਬਣ ਗਿਆ ਲੋਕਾਂ ਦੇ ਘਰ ਜਾੜ ਕੇ।
ਇਹਨੇ ਫੇਸ ਬਦਲਣ ਵਾਸਤੇ ਛਕਿਆ, ਇਹਨੇ ਫੇਸ ਬਦਲਣ।
ਆ ਦੇਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ।
ਇਹਨੇ ਕੇਸ ਕੀ ਬੰਨਣ ਵਾਸਤੇ ਛਕਿਆ ਅੰਮ੍ਰਿਤ।
ਕਿਉਂ ਛਕਿਆ? ਤੁਹਾਡੇ ਪੁੱਤ ਨੇ ਛਕਾਇਆ ਕੋਈ ਤੈਨੂੰ ਪਹਿਚਾਣੇ ਨਾ, ਠੀਕ ਆ?
ਦੇਖ ਸਕਦੇ।
ਪਹਿਚਾਨਣ ਵਾਲੇ ਐਡੇ ਅੰਨੇ ਨਹੀਂ ਹੁੰਦੇ। ਮੇਰੀ ਮਰਜ਼ੀ।
ਤੂੰ ਤਾਂ ਆਧਾਰ ਕਾਰਡ ਦਾ ਨੰਬਰ ਬਦਲ ਦੇ, ਤੂੰ ਤੇ ਆਧਾਰ ਕਾਰਡ ਦਾ ਨਹੀਂ, ਮੇਰਾ ਨਾਮ ਬਦਲ ਦੇ। ਮੈਨੂੰ ਕੀ ਪਤਾ?
ਛਿੱਤਰ ਮਾਰ ਮਾਰ ਕੇ ਮੈਨੂੰ
ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਕੋਲ ਨਹੀਂ ਰਹਿੰਦੀ ਰਹੀ।
ਜੁੱਤੀਆਂ ਲੀੜੇ ਪਹੁੰਚਾਉਂਦੀ ਰਹੀ।
ਮੈਂ ਤੁਹਾਡੇ ਕੋਲ ਨਹੀਂ ਰਹਿੰਦੀ ਰਹੀ।
ਹਾਂ।
ਬਾਹਰ ਜੁੱਤੀਆਂ ਲੀੜੇ ਪਹੁੰਚਾਉਂਦੀ ਰਹੀ ਲੋਕਾਂ ਨੂੰ ਕਿਰਾਏ ਰੱਖ ਰੱਖ ਕੇ ਵੀ ਮੇਰਾ ਪੁੱਤ ਲੈ ਕੇ ਬੈਠਾ ਹੈ। ਉਹ ਤੇ ਜੁੱਤੀਆਂ ਲੀੜੇ ਪਹੁੰਚਾ ਦੋ ਛੇਤੀ, ਨੰਗਾ ਬੈਠਾ ਹੈ।
ਮੈਨੂੰ ਕੀ ਪਤਾ ਹੈ, ਉੱਤਰ ਗਿਆ ਮੇਰੇ ਨਾਲ ਧੋਖੇ ਕਰਨ ਵਾਲੀਆਂ ਮੈਨੂੰ ਮਿਲ ਗਿਆ ਸੀ।
ਧੋਖਾ ਤੂੰ ਵੀ
ਆ ਦੇਖੋ ਲਾਈਵ ਤਸਵੀਰਾਂ ਤੁਸੀਂ।
ਝਾੜ ਕੇ ਲੋਕਾਂ ਦੇ ਤੇ ਹੁਣ ਸੜਕਾਂ ਤੇ ਰੋਲ ਕੇ ਕਮਾਈਆਂ ਕਰਦਾ ਆ।
ਤੁਸੀਂ ਕਰਿਆ ਇੱਕ ਹੰਢਾ ਕੇ ਦੂਜੇ ਨਾਲ ਲਾ ਕੇ ਰੱਖੀਆਂ।
ਲੀੜਾ ਟੰਗ ਦੋ, ਗਾਤਰੇ ਲਾ ਕੇ ਟੰਗ ਦੋ, ਜਿਹੜਾ ਝੂਠ।
ਆ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੀ।
ਇੱਕ ਇੱਕ ਛੱਡ ਕੇ
ਲਾ ਕੇ ਟੰਗ ਦੇ, ਲੋਕਾਂ ਦੇ ਘਰ ਬਰਬਾਦ ਕਰਨ ਵਾਲੀ ਕੇ ਖਾ ਗਈ ਲੁੱਟ ਲੁੱਟ ਕੇ ਲੋਕਾਂ ਦੇ।
ਆ ਦੇਖੋ ਜੀ, ਸਾਰਾ ਮਹੱਲਾ ਵੀ ਇਕੱਠਾ ਹੋਇਆ, ਦੇਖ ਸਕਦੇ ਹੋ ਲਾਈਵ ਤਸਵੀਰ। ਆ ਦੇਖੋ ਜੀ, ਆ ਦੇਖੋ ਜੀ ਲਾਈਵ ਤਸਵੀਰਾਂ।
ਤੁਹਾਨੂੰ ਪਤਾ ਨਹੀਂ ਮੈਂ ਸਾਰਾ ਛੱਡਣ ਵਾਲੀ ਨਹੀਂ ਆ।
ਜਿੱਥੇ ਮਰ ਗਿਆ ਮਰ ਗਿਆ, ਜਿੱਥੇ ਮਰ ਗਿਆ
ਬੋਲੋਗੇ ਤੁਸੀਂ, ਬੋਲੋਗੇ?
ਅੱਗੇ ਕੌਣ ਆ? ਇਹਨਾਂ ਨਹੀਂ ਜਾਣਦੀ।
ਆ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਇਹਨਾਂ ਨਹੀਂ ਜਾਣਦੀ।
ਜ਼ਿੰਦਗੀ ਖਰਾਬ ਕੀਤੀ ਆ ਤੁਸੀਂ ਤਾਂ।
ਤੇਰੇ ਮੁੰਡੇ ਨੇ ਕਿਸੇ ਦੀ ਨਹੀਂ ਕੀਤੀ।
ਉਹਨਾਂ ਨੇ ਜ਼ਿੰਦਗੀ ਸਾਡੀ ਜ਼ਿੰਦਗੀ।
ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਮਹੱਲਾ ਨਿਵਾਸੀ ਵੀ ਇਕੱਠੇ ਹੋਏ ਨੇ। ਆ ਦੇਖ ਸਕਦੇ ਹੋ, ਮਹੱਲੇ ਨਿਵਾਸੀ ਵੀ ਇਕੱਠੇ ਹੋਏ ਨੇ, ਦੇਖ ਸਕਦੇ ਹੋ ਲਾਈਵ ਤਸਵੀਰਾਂ।
ਮਰ ਗਿਆ ਮੇਰਾ ਪੁੱਤ।
ਆ ਦੇਖੋ ਜੀ, ਮਹੱਲਾ ਨਿਵਾਸੀ ਵੀ, ਆ ਦੇਖੋ ਜੀ, ਦੇਖ ਸਕਦੇ ਹੋ ਲਾਈਵ ਤਸਵੀਰਾਂ। ਲਾਈਵ ਤਸਵੀਰਾਂ ਦੇਖ।
ਕਿਤੇ ਦੀ ਗੱਲ ਕਰ ਲੈਂਦੇ।
ਲਾਈਵ।
ਕਿਤੇ ਵੀ ਵਿਆਹੀ ਜਾਏਗੀ ਨਾ, ਮੇਰੀਆਂ ਨੂੰ ਆਂਦਰਾਂ ਨੂੰ ਹੱਥ ਪਾਇਆ ਧੋਖੇਬਾਜ਼ੋ ਤੁਸੀਂ ਦੋਵਾਂ ਨੇ।
ਮੈਂ ਪਾਇਆ?
ਤੁਹਾਨੂੰ ਰੱਬ
ਧੋਖੇਬਾਜ਼, ਮੈਂ ਜ਼ਿੰਮੇਵਾਰ ਹਾਂ ਤੁਹਾਡਾ।
ਉਹ ਚਾਰ ਚਾਰ ਲਾ ਦੇਵੇ ਨਾ, ਪਰ ਇਹਦੇ ਵਰਗੀ ਨਾ, ਇਹਦੇ ਵਰਗੀ।
ਆਂਦਾ ਸੀ ਆ ਜਾ ਮੈਂ ਸਾਂਭ ਲਾਉਣ ਕਿ ਅੱਜ ਸਾਂਭ ਆਣ ਗਿਆ।
ਲਾਈਵ ਦੇਖ ਰਹੇ ਹੋ ਤਸਵੀਰਾਂ, ਲਾਈਵ ਤਸਵੀਰਾਂ ਦੇਖ ਸਕਦੇ ਹੋ।
ਮੈਂ ਵੀ ਨੀ ਚੁੱਪ ਵਾਲੀ, ਠੀਕ ਆ?
ਨਾ ਬਬੀ, ਤੈਨੂੰ ਰੱਬ ਲਾ ਦੇਵੇ ਚਾਰ ਚਾਰ, ਇਹਦੇ ਪਲ ਵਰਗੀ ਦੇਵੇ, ਇਹ ਪਲ ਵਰਗੀ ਦੇਵੇ।
ਅਸੀਂ ਖੋਲ ਨਹੀਂ ਦਿੰਦੇ ਵੀ ਧੰਦਾ ਕਰ ਲਈ ਪੁੱਤ, ਵੱਡਾ ਹੋਵੇ, ਚੰਗੀ ਸਿੱਖਿਆ ਦੇਵਾਂਗੇ ਉਹਨਾਂ ਨੂੰ।
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਮੇਰਾ ਕੌਣ ਆ। ਤੇਰੀ ਮਾਂ ਨੇ ਇਹੋ ਸਿੱਖਿਆ, ਇੱਕ ਨੂੰ ਛੱਡ ਕੇ ਦੂਜਿਆਂ
ਮੇਰੀ ਮਾਂ ਨੇ ਨਹੀਂ ਸਿੱਖਿਆ ਦਿੱਤੀ, ਤੁਹਾਡੇ ਪੁੱਤ
ਇਹਨੇ ਮੂੰਹ ਤੇ ਜ਼ਬਾਨ
ਆਹੋ।
ਜੰਮੀਆਂ ਨਾ ਤੂੰ ਘਰ ਸੋਚ ਲੈ।
ਗਿਆ ਸੀ ਉੱਥੇ ਮੈਨੂੰ ਜਦੋਂ ਆਣ ਕੇ ਖਲੋ ਕੇ ਮੇਰੇ ਬੂਹੇ ਗੜੀ ਫੇਰ ਫੋਨ ਕੀਤਾ ਸੀ, ਠੀਕ ਆ?
ਤੇ ਤੂੰ ਨਾ ਖਾਂਦੀ ਹੋ ਗਲੀ 'ਚ ਤੇ ਆ ਪਿੰਡ ਵਾਸਤੇ
ਕਦੀ ਆਂਦਾ ਸੀ, ਮਾਨੂੰ ਮਰਵਾ ਦਿੰਦਾ, ਕਦੀ ਮੈਂ
ਵਾਰ ਵਾਰ ਪੀਣਾ ਇਹਨਾਂ ਨੂੰ ਰੱਖਣਾ
ਨਹੀਂ, ਇਹਨਾਂ ਪਤਾ ਗਲੀ 'ਚ ਤੇ ਕਈ ਲੰਘਦੇ ਆ।
ਬਾਲੀ।